ਮੈਂ ਜਸਪ੍ਰੀਤ ਕੌਰ ਜੱਸੀ, ਆਮ ਪਾਰਟੀ ਵਰਕਰ। ਜੋ ਸਾਡੇ ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਜੀ ਨੇ ਇਹ ਸਕੀਮ ਚਲਾਈ ਆ ਤੇ ਸਾਰਾ ਸਾਡੇ ਲੋਕ ਬਹੁਤ ਖੁਸ਼ ਆ, ਕਿਉਂਕਿ ਜਦੋਂ ਕਿਸੇ ਦੇ ਘਰ ਬਿਮਾਰੀ ਆ ਜਾਂਦੀ ਆ ਤੇ ਵਾਹਿਗੁਰੂ, ਆਪਾਂ ਤਾਂ ਕਹਿੰਦੇ ਪਰਮਾਤਮਾ ਵੀ ਨਾ ਹੀ ਕਿਸੇ ਦੇ ਘਰੇ ਬਿਮਾਰੀ ਆਵੇ ਤੇ ਨਾ ਹੀ ਇਸ ਚੀਜ਼ ਦੀ ਲੋੜ ਪਵੇ। ਚਲੋ ਅਦਰਵਾਈਜ਼ ਜੇ ਮਤਲਬ ਕਿ ਲੋੜ ਪੈਂਦੀ ਕਿਸੇ ਭੈਣ ਭਰਾ ਨੂੰ ਤਾਂ ਇਹ ਸਕੀਮ ਦਾ ਲਾਭ ਲੈ ਸਕਦੇ ਆ। ਸੋ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਕਿ ਤੁਸੀਂ ਕੋਈ ਵੀ ਇਸ ਸਕੀਮ ਤੋਂ ਵਾਂਝਾ ਨਾ ਰਹਿ ਜੇ। ਅਸੀਂ ਘਰ ਘਰ ਜਾ ਕੇ ਇਹ ਕਾਰਡ ਬਣਾ ਰਹੇ ਹਾਂ। ਆਮ ਆਦਮੀ ਪਾਰਟੀ ਦੀ ਜੋ ਹੈਲਥ ਕਾਰਡ ਬਣ ਰਹੇ ਤੇ ਅਸੀਂ ਇਹਨਾਂ ਨੂੰ ਘਰ ਘਰ ਜਾ ਕੇ ਇਸ ਸਕੀਮ ਦਾ ਲਾਭ ਦੇ ਰਹੇ ਹਾਂ ਤੇ ਅਸੀਂ ਖੁਦ ਜਾ ਕੇ ਆਪ ਪਰਚੀਆਂ ਕੱਟ ਕੇ ਇਹਨਾਂ ਨੂੰ ਅੱਗੇ KY centre ਤੇ ਭੇਜਦੇ ਹਾਂ। ਸੋ ਸਾਰਿਆਂ ਨੂੰ ਇਹੀ ਅਸੀਂ ਉਮੀਦ ਕਰਦੇ ਕਿ ਸਭ ਠੀਕ ਠਾਕ ਹੋਵੋ ਤੇ ਰਾਜੀ ਖੁਸ਼ੀ ਹੋਵੋ ਤੇ ਸਾਨੂੰ ਇਸ ਲੋੜ ਨਾ ਪਵੇ। ਪਰਮਾਤਮਾ, ਜਦੋਂ ਕਿਸੇ ਦੇ ਘਰੇ ਬਿਮਾਰੀ ਵੜਦੀ ਹੈ ਨਾ ਤੇ ਉਹਨੂੰ ਪਤਾ ਹੁੰਦਾ, ਕਿਉਂਕਿ ਘਰਾਂ ਦੇ ਘਰ ਵਿਕ ਜਾਂਦੇ ਆ, ਬੇਘਰ ਹੋ ਜਾਂਦੇ ਲੋਕ। ਜਿਵੇਂ ਕੈਂਸਰ ਵਰਗੀ ਭਿਆਨਕ ਬਿਮਾਰੀ ਆ ਤੇ ਕੋਈ ਲੱਖ ਲਾ ਲੂ, 2 ਲੱਖ ਲਾ ਲੂ, ਰਿਸ਼ਤੇਦਾਰ ਕੋਈ ਇੰਨੇ ਪੈਸਾ ਕੋਈ ਨਹੀਂ ਲਾ ਸਕਦਾ। ਸੋ ਜਿੰਨੇ ਵੀ ਪ੍ਰਾਈਵੇਟ ਹਸਪਤਾਲ ਆ, ਇਸ ਹੈਲਥ ਕਾਰਡ ਦੇ ਵਿੱਚ ਨਾਲ ਜੋੜੇ ਗਏ, ਜਿੱਥੇ ਵੀ ਮਰਜ਼ੀ ਕੋਈ ਆਪਣਾ ਇਲਾਜ ਕਰਵਾ ਸਕਦਾ ਤੇ ਕੋਈ ਵੀ ਇਸ ਕਾਰਡ ਦਾ ਲਾਭ ਲੈ ਸਕਦਾ। ਸੋ ਧੰਨਵਾਦ ਸਾਰਿਆਂ ਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ?
ਊਸ਼ਾ ਰਾਣੀ ਵੀਰ ਜੀ।
ਜੋ ਕਿ ਅੱਜ ਦਾ ਕੈਂਪ ਲੱਗਾ ਹੈ, ਬੀਮਾ ਯੋਜਨਾ, ਕਿਵੇਂ ਦੇਖਦੇ ਹੋ ਇਸ ਨੂੰ?
ਵੀਰ ਜੀ, ਬਹੁਤ ਵਧੀਆ ਕੈਂਪ ਹੈ ਇਹ। ਭਗਵੰਤ ਮਾਨ ਦਾ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਵੀ ਇਹਨਾਂ ਨੇ ਇਹ ਸੁਵਿਧਾ ਸ਼ੁਰੂ ਕੀਤੀ ਹੈ, ਕਿਉਂਕਿ ਗਰੀਬ ਲੋਕ ਦੇ ਘਰ ਜੇ ਬਿਮਾਰੀ ਆ ਜਾਂਦੀ ਹੈ ਨਾ ਤੇ ਬਹੁਤ ਔਖਾ, ਕਈ ਤਾਂ ਲੋਕ ਪੈਸਿਆਂ ਪਿੱਛੇ ਹੀ ਬਿਮਾਰੀ ਨੂੰ ਵਧਾ ਲੈਂਦੇ ਆ। ਬਹੁਤ ਬਹੁਤ ਆਮ ਆਦਮੀ ਪਾਰਟੀ ਦਾ ਧੰਨਵਾਦ ਹੈ ਜਿਹੜਾ ਭਗਵੰਤ ਮਾਨ ਨੇ ਇਹ ਸਕੀਮ ਕੱਢੀ ਹੈ ਤੇ ਗਰੀਬ ਲੋਕਾਂ ਲਈ ਬਹੁਤ ਫਾਇਦਾ ਹੋਊ।
ਇਹ ਕਾਰਡ ਬਣਾਉਣ ਲੱਗੇ ਤੁਹਾਨੂੰ ਖੱਜਲ ਖਰਾਬੀ ਦਾ ਸਾਹਮਣਾ ਕਰਨਾ ਪਿਆ?
ਕੋਈ ਖੱਜਲ ਖੁਆਰੀ ਨਹੀਂ ਸਾਨੂੰ। ਹਲਕੇ ਮੈਡਮ ਘਰੇ ਆ ਕੇ ਖੁਦ ਸਾਨੂੰ ਫੋਨ ਕਰਕੇ ਕਹਿ ਗਏ ਵੀ ਅਸੀਂ ਤੁਹਾਡੇ ਕੋਲ ਖੁਦ ਆਵਾਂਗੇ ਤੇ ਖੁਦ ਆ ਕੇ ਸਾਡੇ ਕੋਲੇ ਕਾਰਡ ਬਣਾਇਆ।